ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਆ ਜੀ। ਸਾਡੇ ਚੈਨਲ ਨੂੰ ਕਰ ਦਿਓ ਫੋਲੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਇਹ ਆਪਣੀ ਗਾਂ ਸੂਈ ਤੀ HF, ਇਹਦੇ ਆਪਣੇ HF ਏ ਟੀਕਾ ਲਵਾਇਆ ਵਾ ਤਾਂ ਸੈਗ ਦਾ, ਪਰ ਇਹ ਬੱਚੀ ਦਾ ਡੱਬ ਦੇਖੋ ਲਾਲ ਆ ਗਿਆ ਅਤੇ ਮੂੰਹ ਥੋੜ੍ਹਾ ਜਰਸੀ ਟਾਈਪ ਲੱਗੀ ਜਾਂਦਾ। ਪਤਾ ਨਹੀਂ ਤਾਂ ਇਹਦੀ ਮਾਂ ਵਿੱਚ ਜਰਸੀ ਦਾ ਕ੍ਰੋਸ ਆਉਂਦਾ ਹੋਊਗਾ। ਟੀਕਾ ਤਾਂ ਆਪਾਂ ਨੇ ਪਿਓਰ HF ਲਵਾਇਆ ਤਾ ਕਿ ਲਾਲ ਡੱਬੀਆਂ HF ਆ ਜਾਂਦੀਆਂ ਕੋਈ ਕੋਈ। ਜੇ ਕਿਸੇ ਨੂੰ ਪਤਾ ਮੇਰੇ ਵੀਰ ਨੂੰ ਦੱਸਿਓ ਹੈ ਨਾ ਕਿ ਜਰਸੀ ਕੋਈ ਕ੍ਰੋਸ ਆਉਂਦੀ ਹੈ ਪਿੱਛੇ ਦੇ, ਉਹਦੇ ਕਰਕੇ ਲਾਲ ਡੱਬ ਆ ਗਿਆ। ਇਹ ਪੂਰਾ ਪੂਰਾ ਗੂੜਾ ਪੂਰਾ ਇਹ ਡੱਬ ਲਾਲ। ਅਤੇ ਇੱਕ ਆਪਣੀ ਗਾਂ ਦੇ ਨਾ ਜੇਰ ਰਹਿ ਗਈ ਅੰਦਰ, ਸੂਈ ਤੀ, ਮਤਲਬ ਡਾਕਟਰ ਨੇ ਉਹ ਸਵਾਈ ਤੀ, ਉਹਦੇ ਅੰਦਰ ਰਹਿ ਗਈ ਜੇਰ, ਥੋੜ੍ਹੀ ਉਹ ਪਈ ਆ, ਜ਼ਿਆਦਾਤਰ ਜੇਰ ਅੰਦਰ ਰਹਿ ਗਈ। ਆਪਣੇ ਤਿੰਨ ਦਿਨ ਇਹਦੇ ਗੋਲੀਆਂ ਵੀ ਧਰਾਈਆਂ ਅੰਦਰ, ਸਾਰਾ ਕੁਛ ਕਰ ਲਿਆ, ਅੰਦਰ ਤੋਂ ਗਲ ਗਲ ਕੇ ਤਾਂ ਆ ਰਹੀ ਆ। ਇਹਨੂੰ ਹਫ ਛੇ ਸੱਤ ਦਿਨ ਹੋ ਗਏ ਸੂਈ ਨੂੰ। ਕੋਈ ਕਾੜਾ ਕੂੜਾ ਕਿਹੜੇ ਦੇਈਏ ਆਪਾਂ ਜਿਹਦੇ ਨਾਲ ਇਹਦੀ ਨਾ ਮਤਲਬ ਅੰਦਰ ਦੇ ਬੱਚੇਦਾਨੀ ਬਿਲਕੁਲ ਸਾਫ਼ ਹੋ ਜਾਵੇ? ਜੇਰ ਰਹਿਣ ਕਰਕੇ ਹੁਣ ਇਹਨੂੰ ਮਤਾਈਟਸ ਦੀ ਪ੍ਰੋਬਲਮ ਵੀ ਆ ਗਈ, ਹੁਣ ਉਹਦਾ ਵੀ ਇਲਾਜ ਨਾਲ ਚੱਲ ਰਿਹਾ। ਲਿਓਟੀ ਨੂੰ ਸਵੈਲਿੰਗ ਹੋਈ ਵੀ ਆ, ਫੁੱਟੀਆਂ ਆ ਰਹੀਆਂ ਦੁੱਧ 'ਚ।